ਇਨਸਾਫ ਮਿਲਣਾ ਚਾਹੀਦਾ। ਜਾਂ ਸਾਨੂੰ ਇਨਸਾਫ ਮਿਲੂਗਾ ਤਾਂ ਹੀ ਸਾਡਾ ਕਲੇਜਾ ਠੰਡਾ ਹੋਊਗਾ, ਨਹੀਂ ਤਾਂ ਓਨਾ ਚਿਰ ਅੱਗ ਬੱਬੂਲਾ ਕਰੋ। ਇੱਕੜੇ ਅਸੀਂ ਤਾਂ ਗਰਮੇ ਰਹਾਂਗੇ ਲੇਕਿਨ
ਨਹੀਂ ਜਾਂਦਾ ਸਾਤੋਂ, ਸਾਡਾ ਬੇਟਾ ਦੇਖਿਆ ਨਹੀਂ ਜਾਂਦਾ ਜਿੱਕਣ ਉਹਦੇ ਸੱਟਾਂ ਮਾਰ ਕੇ ਮੰਜੇ ਤੇ ਪਾਇਆ ਪਿਆ। ਉਹ ਕਿੱਥੋਂ ਖਾਣ? ਇਹ ਤਾਂ ਉਦਣ ਦੇ ਕੰਮ ਆਪ ਕੰਮ ਕਾਰ ਕਰਦੇ ਨੇ। ਅਸੀਂ ਸਾਰੇ ਟੱਬਰ ਦੀ ਦੇਖਭਾਲ 'ਚ ਅਸੀਂ ਇੰਨਾ ਰੁਪਈਆ ਲਾਤਾ ਜੇ ਵੀ ਮੇਰਾ ਮੁੰਡਾ।
ਹਾਂਜੀ, ਸਾਡੇ ਨਾਲ ਨੇ ਪਿੰਡ ਰਾਮਪੁਰ ਦੇ ਇੱਕ ਬਜ਼ੁਰਗ ਜੋੜਾ, ਜਿਨ੍ਹਾਂ ਦੇ ਬੇਟੇ ਦੇ ਨਾਲ ਬੀਤੀ 9 ਜੁਲਾਈ ਨੂੰ ਮਾਰਕੁੱਟ ਕੀਤੀ ਗਈ ਸੀ। ਰਸਤੇ ਵਿੱਚ ਘੇਰ ਕੇ ਮਾਰਕੁੱਟ ਕੀਤੀ ਗਈ, ਵੱਢ-ਟੁੱਕ ਕੀਤੀ ਗਈ ਸੀ। ਉਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਥਾਣਾ ਦੋਰਾਹਾ ਦੇ ਵਿੱਚ FIR ਦਰਜ ਕਰਵਾਈ ਸੀ ਤੇ ਪੁਲਿਸ ਨੇ ਵੱਖ-ਵੱਖ ਧਾਰਾਵਾਂ ਹੇਠ ਮੁਕੱਦਮਾ ਦਰਜ ਕਰ ਲਿਆ ਸੀ, ਪਰੰਤੂ 20 ਦਿਨ ਤੋਂ ਉੱਪਰ ਹੋ ਚੁੱਕੇ ਨੇ, ਜੋ ਦੋਸ਼ੀ ਵਿਅਕਤੀ ਨੇ, ਜੋ ਹਮਲਾਵਰ ਵਿਅਕਤੀ ਨੇ, ਉਹਨਾਂ ਦੀ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ। ਆਓ ਕਰਦੇ ਹਾਂ ਪੀੜਤ ਪਰਿਵਾਰ ਦੇ ਨਾਲ ਗੱਲਬਾਤ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਕਿਹੜੀ ਤਰੀਕ ਦੀ ਘਟਨਾ ਜੀ ਇਹ?
9 ਤਰੀਕ ਦੀ ਘਟਨਾ ਜੀ ਇਹ।
ਅੱਛਾ ਜੀ।
9 ਤਰੀਕ ਤੋਂ ਹੁਣ ਤੱਕ ਇਹ ਪੁਲਿਸ ਨੇ ਮੇਰੇ ਬੇਟੇ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਦੱਸੋਗੇ ਵੀ ਘਟਨਾ ਕਿਸ ਤਰ੍ਹਾਂ ਹੋਈ ਹੈ ਜੀ?
ਇਹ ਘਟਨਾ ਹੋਈ ਹੈ ਜੀ, ਰਸਤੇ ਦੇ ਵਿੱਚ ਘੇਰ ਕੇ ਉਸਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਜੀ। ਗਾਲ ਕੱਢੀ ਸੀ, ਉਹ ਗਾਲ ਪੁੱਛਣ ਤੇ ਉਹਨਾਂ ਨੇ ਉਸ ਦੇ ਕਿਰਕਣਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜੀ। ਨਾਲ ਹਾਂਜੀ, ਨਾਲ ਉਹਨਾਂ ਦਾ ਬੇਟਾ ਸੀ ਮਨਿੰਦਰ ਸਿੰਘ, ਲੇਕਿਨ ਉਸ ਨੂੰ ਪਰੇ ਕਰਦਾ ਕਰਦਾ ਲੇਕਿਨ ਉਸ ਦੇ ਇੱਕ ਪਾਸੇ ਹੀ ਸੱਤ ਟੱਕ ਮਾਰ ਦਿੱਤੇ ਜੀ।
ਮਾਰਨੀ ਸ਼ੁਰੂ ਕਰਤੀਆਂ।
ਇਹ ਲੇਕਿਨ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਮੇਰੇ ਹੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੇ
ਇਸ ਨੂੰ ਗ੍ਰਿਫਤਾਰ ਕਰਕੇ ਸਾਨੂੰ ਛੇਤੀ ਤੋਂ ਛੇਤੀ ਇਸ ਦੀ ਕਾਰਵਾਈ ਦਾ ਪਤਾ ਲੱਗਣਾ ਚਾਹੀਦਾ।
ਗ੍ਰਿਫਤਾਰ ਕਹਿੰਦੇ ਕਿ ਵੀ ਤੁਸੀਂ ਕਰੋ।
ਤੁਸੀਂ ਖੁਦ ਕਰੋ ਗ੍ਰਿਫਤਾਰ।
ਤੁਸੀਂ ਕਰੋ, ਤੁਸੀਂ ਸਾਨੂੰ ਦੱਸੋ, ਮੌਕਾ ਦੱਸੋ, ਅਸੀਂ ਉੱਥੇ ਆਵਾਂਗੇ।
ਅੱਛਾ।
ਦੇ ਲਿਆਏ ਨੇ। ਫਿਰ ਜੀ ਡਾਕਟਰ ਨੇ ਕਿਸੇ ਨੇ ਨਹੀਂ ਸਾਂਭੇ ਇੱਥੋਂ। ਫਿਰ ਉਹ ਲੁਧਿਆਣੇ ਸਿਵਲ ਹਸਪਤਾਲ ਗਏ ਨੇ। ਸਿਵਲ ਵਾਲਿਆਂ ਨੇ ਜੀ ਪਰਚਾ ਕੱਟਤਾ ਚੰਡੀਗੜ੍ਹ ਦਾ। ਤੇ ਚੰਡੀਗੜ੍ਹ ਉਹ ਨਾ ਜਾ ਸਕੇ ਜੀ, ਕਹਿੰਦੇ ਸੀਰੀਅਸ ਵੱਧ ਹੋ ਗਿਆ।
ਹਾਂਜੀ।
ਫਿਰ ਉਹ ਪੈੜੀਏ ਤੇ ਸਿੱਧੂ ਦੇ ਲੈ ਕੇ ਆਏ। ਸਿੱਧੂ ਨੇ 1.5 ਘੰਟਾ ਰੱਖ ਕੇ ਜੀ ਉਹਨੇ ਵੀ ਜਵਾਬ ਦੇਤਾ।
ਅੱਛਾ ਜੀ।
ਫਿਰ ਦੁਬਾਰੇ ਐਂਬੂਲੈਂਸ ਕਰੀ ਜੀ। ਫਿਰ ਹੋਰ ਡਾਕਟਰ ਨਾਲ ਗੱਲਬਾਤ, ਚਾਰ ਹਸਪਤਾਲ ਹੀ ਫਿਰ ਕੇ 9:30 ਵਜੇ ਦੀ ਗੱਲ ਹੋਈ ਹੋਈ, ਇਹਨਾਂ ਨੂੰ 4:30 ਵੱਜ ਗਏ ਤੜਕੇ ਦੇ।
ਅੱਛਾ ਜੀ।
ਮੁੰਡਾ ਮੇਰਾ ਜੀ ਬਹੁਤ ਨੁੱਚੜ ਗਿਆ। ਨੁੱਚੜਿਆ ਹੋਇਆ, ਫਿਰ ਇਹਨਾਂ ਨੇ ਕਿਸੇ ਡਾਕਟਰ ਨਾਲ ਹੋਰ ਗੱਲ ਕਰਕੇ ਫਿਰ ਇਹ ਲੁਧਿਆਣੇ ਲਿਜਾ ਕੇ ਹਸਪੀਟਲ ਰੱਖਿਆ ਫਿਰ।
ਹਾਂਜੀ, ਬੈਠੇ ਹਾਂ ਪਿੰਡ ਰਾਮਪੁਰ ਦੇ ਉਸ ਘਰ ਦੇ ਵਿੱਚ ਜਿੱਥੇ ਬੀਤੇ ਦਿਨੀਂ ਇੱਕ ਨੌਜਵਾਨ ਦੇ ਉੱਪਰ ਪਿੰਡ ਦੇ ਹੀ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ। ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ।
ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦੇ ਉੱਪਰ ਰਾਤ ਨੂੰ ਹਮਲਾ ਕੀਤਾ ਗਿਆ, ਜਦੋਂ ਉਹ ਆਪਣੇ ਬੇਟੇ ਨਾਲ ਬਾਹਰ ਸ਼ਾਪਿੰਗ ਕਰਨ ਲਈ ਗਿਆ ਸੀ ਤੇ ਸੱਟਾਂ ਇੰਨੀਆਂ ਗੰਭੀਰ ਸਨ ਕਿ ਨੌਜਵਾਨ ਦੇ ਕਈ ਜਗ੍ਹਾ ਪਿੰਡੇ ਦੇ ਉੱਪਰ ਟਾਂਕੇ ਲੱਗੇ, ਉਸ ਦਾ ਕੰਨ ਤੱਕ ਉਤਾਰ ਦਿੱਤਾ ਗਿਆ ਸੀਗਾ, ਥਾਂ ਥਾਂ ਉਸ ਦੇ ਟਾਂਕੇ ਲੱਗੇ ਹੋਏ ਨੇ। ਪੁਲਿਸ ਨੇ ਜੋ ਬਣਦੀਆਂ ਧਾਰਾਵਾਂ ਨੇ ਉਹਨਾਂ ਅਧੀਨ ਮੁਕੱਦਮਾ ਦਰਜ ਕਰ ਦਿੱਤਾ ਸੀ। ਘਟਨਾ 15 ਜੁਲਾਈ 2024 ਦੀ ਹੈ। ਤਕਰੀਬਨ 20 ਦਿਨ ਹੋਣ ਦੇ ਨੇੜੇ ਨੇ, ਪਰੰਤੂ ਅਜੇ ਤੱਕ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ। ਤੇ ਆਓ ਕਰਦੇ ਹਾਂ ਪੀੜਤ ਨੌਜਵਾਨ ਦੇ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਜੀ।
ਹਾਂਜੀ ਸੁਖਚੈਨ ਸਿੰਘ ਜੀ, ਦੱਸੋਗੇ ਘਟਨਾ ਕਿਹੜੇ ਦਿਨ ਦੀ ਘਟਨਾ ਤੇ ਕਿੱਦਾਂ ਘਟਨਾ ਹੋਈ ਹੈ?
ਮੈਂ ਰਾਤ ਨੂੰ ਨਾ 8:30 ਤੇ 8:45 ਵਜੇ ਦਾ ਟਾਈਮ ਸੀਗਾ ਜੀ। ਮੈਂ ਕੰਮ ਕਰਕੇ ਆਇਆ ਸੀਗਾ। ਮੈਂ ਖੇਤੀਬਾੜੀ ਦਾ ਵੀ ਕੰਮ ਕਰਦਾ ਅਤੇ ਮਿਸਤਰੀ ਦਾ ਵੀ ਕੰਮ ਕਰਦਾ ਜੀ। ਮੈਂ ਫਸਲਾਂ 'ਚ ਰੇਹ ਪਾਉਂਦਾ ਜੀ। ਮੈਂ ਮੋਟਰ ਤੋਂ ਪਾਣੀ ਵੇਖ ਕੇ ਆਇਆ ਰਾਤ ਨੂੰ, ਥੋੜ੍ਹਾ ਜਿਹਾ 8:45 ਦਾ ਟਾਈਮ ਸੀਗਾ ਅਤੇ ਮੈਂ ਦੁਕਾਨ ਸੀਗੀ ਸਾਡੇ ਸੋਨੂੰ ਦੀ, ਬੇਕਰੀ ਵਾਲਿਆਂ ਦੀ ਜੀ, ਉੱਥੇ ਬਿਸਕੁਟ ਕਢਵਾਉਣੇ ਦਿੱਤੇ ਹੋਏ ਸੀਗੇ। ਅਤੇ ਮੈਂ ਉੱਦਾਂ ਜਿੱਦਾਂ ਘਰੇ ਆਇਆ, ਜਿੱਦਾਂ ਨੋਰਮਲੀ ਮੈਂ ਘਰੇ ਆ ਕੇ ਘਰਦਿਆਂ ਨੂੰ ਕਿਹਾ ਵੀ ਪੈਸੇ ਦਿਓ ਵੀ ਮੈਂ ਬਿਸਕੁਟ ਚੱਕ ਲਿਆਵਾਂ ਉੱਥੋਂ, ਵੀ ਉਹ ਕਹਿੰਦੇ ਸੀਗੇ ਵੀ ਇੰਨੇ ਕੁ ਵਜੇ ਤੱਕ ਚੱਕ ਕੇ ਲੈ ਜਿਓ। ਮੈਂ ਬਿਸਕੁਟ ਚੱਕਣ ਗਿਆ ਅਤੇ ਵਾਪਸੀ ਆਉਂਦੇ ਹੋਏ ਇਹਨਾਂ ਨੇ ਮੈਨੂੰ ਗਾਲ ਕੱਢੀ ਮੋੜ ਮੋੜ ਲੱਗੇ। ਜਦੋਂ ਮੈਂ ਰੁਕ ਕੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਗਾਲ ਕੱਢੀ ਆ, ਇੱਕ ਤਾਂ ਮੁੱਕਰ ਗਿਆ ਵੀ ਮੈਂ ਗਾਲ ਕੱਢੀ ਨਹੀਂ ਗੀ, ਖੜ੍ਹੇ ਦੋਨੋਂ ਬਰਾਬਰ ਸੀਗੇ। ਦੂਜੇ ਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਮੈਂ ਗਾਲ ਕੱਢੀ ਆ। ਮੈਂ ਕਿਹਾ ਵੀ ਤੂੰ ਮੈਨੂੰ ਗਾਲ ਕਿਉਂ ਕੱਢੀ ਆ? ਅਤੇ ਕਹਿੰਦਾ ਮੈਂ ਹੁਣ ਵੀ ਕੱਢੂੰ। ਮੈਂ ਕਿਹਾ ਵੀ ਕੱਢ। ਇੰਨੀ ਮੇਰੀ ਗੱਲ ਹੋਈ ਆ। ਉਸ ਤੋਂ ਬਾਅਦ ਉਸਨੇ ਤੇਜ਼ ਹਥਿਆਰ ਨਾਲ ਮੇਰੇ 'ਤੇ ਵਾਰ ਕਰਨਾ ਸ਼ੁਰੂ ਕਰਤਾ। ਵਿੱਚ ਮੇਰਾ ਬੇਟਾ ਆਉਂਦਾ ਸੀਗਾ, ਮੈਂ ਆਪਦੇ ਬੇਟੇ ਨੂੰ ਹਲਝਾਉਣ ਦੇ ਵਿੱਚ ਮੈਂ ਸੱਟਾਂ ਆਪਦੇ ਮੇਰੇ ਜ਼ਿਆਦਾ ਮਾਰ ਗਿਆ ਉਹ ਜੀ।
ਬੇਟੇ ਦੀ ਕਿੰਨੀ ਉਮਰ ਹੈ ਜੀ ਤੁਹਾਡੇ?
ਬੇਟੇ ਦੀ ਉਮਰ ਮੇਰੇ 14 ਸਾਲ ਦੀ ਹੈ ਜੀ।
ਠੀਕ ਹੈ। ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹਨਾਂ ਬਚਾਉਂਦੇ ਬਚਾਉਂਦੇ ਜੀ, ਇਹ ਸੀਗੇ ਇਹਨਾਂ ਕੋਲ ਤੇਜ਼ ਹਥਿਆਰ ਸੀ, ਇਹਨਾਂ ਨੇ ਫਟਾਫਟ ਮਾਰਨਾ ਸ਼ੁਰੂ ਕਰਤਾ ਅਤੇ ਮੈਨੂੰ ਪਿੱਛੇ ਤੱਕ ਘੜੀਸ ਕੇ ਲੈ ਗਏ ਜੀ। ਇਹ ਨਾਲ ਇੱਕ ਸੀਗਾ ਡੈਂਪੀ ਸੀਗਾ ਜੀ ਅਤੇ ਦੂਜਾ ਸੀਗਾ ਗੁਰੀ। ਉਸ ਤੋਂ ਬਾਅਦ ਜੀ ਮੇਰਾ ਭਰਾ ਹੋਸਪਿਟਲ ਲੈ ਗਿਆ ਮੈਨੂੰ। ਉਸ ਤੋਂ ਪਹਿਲਾਂ ਤਾਂ ਅਸੀਂ ਗਏ ਹਾਂ ਰਾਜਵੰਤ ਦੇ। ਰਾਜਵੰਤ ਨੇ ਮੈਨੂੰ ਜਵਾਬ ਦੇ ਦਿੱਤਾ ਬਿਲਕੁਲ ਇਹ ਹਾਲਤ ਦੇਖ ਕੇ। ਰਾਜਵੰਤ ਕਹਿੰਦਾ ਵੀ ਇੱਦਾਂ ਦੇ ਕੇਸ ਮੈਂ ਸਾਂਭਦਾ ਨਹੀਂ ਗਾ ਜੀ। ਉਸ ਤੋਂ ਬਾਅਦ ਉਹ ਕਹਿੰਦੇ ਵੀ ਇਹਨੂੰ ਸਿਵਲ 'ਚ ਲੈ ਜਾਓ ਲੁਧਿਆਣੇ। ਮੈਂ ਸਿਵਲ ਲੁਧਿਆਣੇ ਪਹੁੰਚਿਆ ਜੀ। ਉਹਨਾਂ ਨੇ ਦੇਖਿਆ, ਮੈਨੂੰ ਦੇਖ ਕੇ ਉਹਨਾਂ ਨੇ ਜੋ ਸੀਗੀ ਬਣਦੀ ਕਾਰਵਾਈ ਉਹਨਾਂ ਨੇ ਆਪਣੀ ਟਾਂਕੇ ਟੂੰਕੇ ਲਾਏ। ਟਾਂਕੇ ਲਾ ਕੇ ਉਹਨਾਂ ਨੇ ਮੇਰਾ ਕੰਨ ਔਰ ਗਰਦਨ ਦੇਖ ਕੇ ਮੈਨੂੰ ਰੈਫਰ 32 'ਚ ਕਰਤਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ 32 ਤੋਂ ਬਾਅਦ ਅਸੀਂ ਫਿਰ ਦੋਰਾਹਾ ਆ ਗਏ ਵਾਪਸ ਜੀ। ਭੰਗੂ ਦੇ ਗਏ, ਭੰਗੂ ਨੇ ਸਾਨੂੰ ਜਵਾਬ ਦਿੱਤਾ। ਪੈਲੀਏ ਦੇ ਗਏ ਦੋਰਾਹੇ, ਉਹਨੇ ਵੀ ਸਾਨੂੰ ਜਵਾਬ ਦਿੱਤਾ ਜੀ ਕਿ ਉਹ ਸਾਡੇ ਕੋਲ ਟਾਈਮ ਹੈ ਨਹੀਂ ਸੀਗਾ, ਸਾਨੂੰ 1:30 ਇੱਥੇ ਹੀ ਵੱਜ ਚੁੱਕਿਆ ਸੀਗਾ ਜੀ।
ਅੱਛਾ ਜੀ।
1:30 2 ਸਾਨੂੰ ਜਾਣੀ ਕਿ ਇੱਥੇ ਆਪਣੇ ਪੈਲੀਏ ਦੇ ਵੱਜ ਗਏ ਸੀਗੇ। ਉਹ ਤੋਂ ਬਾਅਦ ਅਸੀਂ ਫਿਰ ਪ੍ਰਾਈਵੇਟ ਹੋਸਪਿਟਲ ਸੀਗਾ ਨੈਰੋ ਲੈਬ, ਫਿਰ ਸਾਨੂੰ ਉੱਥੇ ਅਸੀਂ ਡਾਕਟਰ ਨਾਲ ਗੱਲ ਕੀਤੀ, ਸਾਨੂੰ ਉਹ ਡਾਕਟਰ ਨੇ ਸਾਂਭਿਆ ਜੀ। ਜਿਹੜਾ ਮੇਰਾ ਬਣਦਾ ਟਰੀਟਮੈਂਟ ਸੀਗਾ, ਕੰਨ ਦੀ ਸਰਜਰੀ ਸੀਗੀ, ਗਰਦਨ ਦੀ ਸਰਜਰੀ ਸੀਗੀ, ਸਾਰੀ ਉਹ ਡਾਕਟਰ ਨੇ ਮੇਰੀ ਕੀਤੀ ਹੈ ਜੀ।
ਤੇ ਇਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਦੀ ਰਿਪੋਰਟ ਕਦੋਂ ਕੀਤੀ ਹੈ?
ਪੁਲਿਸ ਦੀ ਰਿਪੋਰਟ ਮੇਰੇ ਕੋਲ 15 ਤਰੀਕ ਨੂੰ ਸਰ ਬਿਆਨ ਲੈਣ ਆਏ ਸੀਗੇ ਜੀ। ਮੇਰੇ ਤੋਂ ਬਿਆਨ ਲੈ ਕੇ ਗਏ ਨੇ, ਸਾਰਾ ਕੁਝ ਲੈ ਕੇ ਗਏ ਨੇ ASI ਸਾਹਿਬ, ਠੀਕ ਆ। ਉਹ ਤੋਂ ਬਾਅਦ ਉਹ ਕਹਿੰਦੇ ਸੀਗੇ ਵੀ ਹੁਣ ਇਹਨਾਂ 'ਤੇ ਕਾਰਵਾਈ ਵੀ ਛੇਤੀ ਸ਼ੁਰੂ ਹੋ ਜੂਗੀ। ਤੇ ਹੁਣ ਦੇਖ ਲਓ ਜੀ, ਮੈਨੂੰ ਇੰਨੇ ਦਿਨ ਹੋ ਗਏ, 20 ਦਿਨ ਤੋਂ ਉੱਪਰ ਹੋਣੇ ਵਾਲੇ ਆ, ਮਹੀਨਾ ਹੀ ਹੋਣੇ ਵਾਲਾ। ਮਹੀਨੇ ਦੇ ਵਿੱਚ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਜਦੋਂ ਮੈਂ ਫੋਨ ਕਰਦਾ, ਫੋਨ ਕਰਕੇ ਪੁੱਛਦੇ ਵੀ ਆ ਅਸੀਂ, ਤਾਂ ਸਾਨੂੰ ਕਹਿ ਦਿੰਦੇ ਅੱਗਿਓਂ ਵੀ ਅਸੀਂ ਕਰਨ ਲੱਗੇ ਹੋਏ ਹਾਂ ਤਿਆਰੀ, ਫੜਾਂਗੇ, ਐਂ ਕਰਾਂਗੇ। ਤੁਸੀਂ ਸਾਨੂੰ ਆਰੋਪੀ ਦੱਸ ਦਿਓ ਕਿੱਥੋਂ ਨੇ, ਅਸੀਂ ਆਰੋਪੀ ਚੱਕ ਲੈਂਦੇ ਹਾਂ। ਜੇ ਸਰ ਅਸੀਂ ਇਹ ਆਰੋਪੀ ਦੱਸਣੇ ਆ, ਫਿਰ ਸਾਨੂੰ ਫਾਇਦਾ ਕੀ ਆ? ਸਾਡੇ ਫੇਰ ਸੱਟ ਫੇਟ ਮਾਰਨਗੇ।
ਬਿਲਕੁਲ।
ਸਾਨੂੰ ਤਾਂ ਕੋਈ ਇਨਸਾਫ ਨਹੀਂ ਮਿਲ ਰਿਹਾ ਜੀ। ਕੱਲ੍ਹ ਨੂੰ ਕੋਈ ਮੇਰੇ ਬੱਚੇ ਦਾ ਕੋਈ ਨੁਕਸਾਨ ਕਰ ਗਿਆ ਫੇਰ? ਹੁਣ ਅੱਧੀ ਰਾਤ ਇੱਕ ਦਿਨ ਮੇਰਾ ਰਾਤ ਨੂੰ 12 ਵਜੇ ਗੇਟ ਖੜਕਿਆ ਜ਼ੋਰ ਨਾਲ, ਦੱਸੋ ਮੈਂ ਕਿੱਥੇ ਜਾਵਾਂ ਜੀ?
ਤੇ ਇਸ ਪੂਰੇ ਮਾਮਲੇ ਉੱਪਰ ਤੁਹਾਡੀ SHO ਦੋਰਾਹਾ ਨਾਲ ਗੱਲਬਾਤ ਹੋਈ ਹੈ?
SHO ਦੋਰਾਹਾ ਨਾਲ ਸਾਡੀ ਗੱਲ ਹੋਈ ਸੀਗੀ ਜੀ। ਉਹ ਕਹਿੰਦੇ ਸੀਗੇ ਵੀ ਅਸੀਂ ਕਾਰਵਾਈ ਕਰਦੇ ਹਾਂ ਛੇਤੀ ਇਹਨਾਂ 'ਤੇ, ਵੀ ਅਸੀਂ ਲੱਗੇ ਹੋਏ ਹਾਂ, ਫੜ ਲਾਂਗੇ, ਕੋਈ ਗੱਲ ਨਹੀਂ ਜੀ। ਇੱਕ ਦਿਨ ਮੇਰੀ ਗੱਲ ਹੋਈ ਵੀ ਸੀ ASI ਸਾਹਿਬ ਨਾਲ, ਉਦੋਂ ਉਹ ਕਹਿ ਰਹੇ ਸੀਗੇ ਮੈਂ ਉਹਨਾਂ ਦਾ ਡੈਡੀ ਉੱਥੇ ਬੈਠਾ, ਮੈਂ ਫੜਿਆ ਹੋਇਆ। ਉਹਨਾਂ ਦਾ ਡੈਡੀ ਮੇਰੇ ਕੋਲ ਆ। ਜਦੋਂ ਸਰ ਉਹਨਾਂ ਦਾ ਡੈਡੀ ਉਹਨਾਂ ਕੋਲ ਸੀਗਾ, ਇੰਨੇ ਟਾਈਮ ਦੇ ਵਿੱਚ ਉਹਨਾਂ ਦਾ ਬੱਚੇ ਅਰੈਸਟ ਹੀ ਨਹੀਂ ਹੋਏ।
ਤੇ ਜਿਹੜੇ ਨੌਜਵਾਨ ਨੇ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ, ਉਹ ਇੱਥੇ ਪਿੰਡ ਦੇ ਵਿੱਚ ਦੇਖੇ ਗਏ ਨੇ ਦੁਬਾਰਾ?
ਹਾਂਜੀ, ਇੱਥੇ ਕੰਮ ਕਰਦੇ ਆ ਜੀ। ਆਹ ਸਾਡੇ ਸਾਹਮਣੇ ਟੋਆ ਜੀ, ਉੱਥੇ ਕੰਮ ਕਰਦਾ।
ਅੱਛਾ ਜੀ।
ਹਾਂਜੀ, ਇਹ ਗੱਲ ਮੈਂ ਆਪਣੇ ਹੌਲਦਾਰ ਸਾਹਿਬ ਨੂੰ ਵੀ ਦੱਸ ਕੇ ਆਇਆ ਜੀ, ਕੰਮ ਕਰ ਰਿਹਾ ਬੰਦਾ ਉੱਥੇ। ਹੌਲਦਾਰ ਸਾਹਿਬ ਸਾਨੂੰ ਕਹਿ ਰਹੇ ਨੇ ਵੀ ਤੁਸੀਂ ਦੱਸੋ ਸਾਨੂੰ ਕਿੱਥੇ ਨੇ। ਦੱਸੋ ਜੀ, ਮੈਂ ਪੀੜਤ ਹਾਂ, ਬੈੱਡ 'ਤੇ ਪਿਆ ਵਾਂ, ਮੈਂ ਇਕੱਲਾ ਕਮਾਉਣ ਵਾਲਾ ਸੀ, ਮੇਰੇ ਬੱਚੇ ਪੜ੍ਹਦੇ ਆ, ਮੇਰਾ ਤਾਂ ਸਾਰਾ ਖਰਚਾ ਬੰਦ ਹੋ ਗਿਆ ਜੀ।
ਬਿਲਕੁਲ।
ਇਹ ਤਾਂ ਮਾੜਾ ਮੋਟਾ ਉੱਠ ਫਿਰ ਕੇ ਮੈਂ ਹੁਣ ਗੇਟ ਤੱਕ ਜਾਂਦਾ ਜੀ, ਤੇ ਉਹ ਸਾਰਾ ਮੇਰਾ ਵੱਢ ਕੇ ਤਾਂ ਰੱਖਤਾ ਜੀ ਸਾਰਾ ਕੁਛ, ਗਰਦਨ ਮੇਰੀ ਉਹ ਹੋਈ ਪਈ ਆ, ਜਾਣੀ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ ਜੀ। ਮੈਂ ਖੁਦ ਆਪ ਵੀ ਪੀੜਤ ਥਾਣੇ 'ਚ ਜਾ ਕੇ ਆਇਆ ਜੀ, ਹੌਲਦਾਰ ਸਾਹਿਬ ਨਾਲ ਗੱਲ ਹੋਈ ਆ। ਹੌਲਦਾਰ ਸਾਹਿਬ ਇਹੀ ਕਹਿੰਦੇ ਸੀਗੇ ਮੈਨੂੰ ਵੀ ਤੂੰ ਸਾਨੂੰ ਦੱਸ ਦੇ ਕਿੱਥੇ ਨੇ, ਨਹੀਂ ਤੁਸੀਂ ਆਪਦਾ ਕੋਰਟ ਦੇ ਵਿੱਚ ਕੇਸ ਲਾ ਦਿਓ, ਵਕੀਲ ਦੇਖੂਗਾ, ਜਿੰਨਾ ਸਾਡਾ ਕੰਮ ਸੀ ਅਸੀਂ ਕਰਤਾ।
ਅੱਛਾ। ਹਾਂਜੀ, ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੇ ਉੱਪਰ ਸਿਆਸੀ ਦਬਾਅ ਪਾਇਆ ਜਾ ਰਿਹਾ ਕਿ ਉਹ ਸਮਝੌਤਾ ਕਰ ਲੈਣ। ਇਸ ਬਾਰੇ ਨੌਜਵਾਨ ਦੇ ਪਿਤਾ ਦਾ ਕੀ ਕਹਿਣਾ? ਦੋਸ਼ ਲਗਾ ਰਹੇ ਹੋ ਕਿ ਸਿਆਸੀ ਦਬਾਅ ਪਾਇਆ ਜਾ ਰਿਹਾ ਹੈ, ਦੱਸੋਗੇ?
ਸਾਡੇ ਜੀ ਸਰਪੰਚ ਸਾਹਿਬ ਕਾਂਗਰਸੀ ਕੋਲ ਆਇਆ ਸੀਗਾ, ਉਹ ਸਾਨੂੰ ਫੈਸਲੇ ਬਾਰੇ ਕਹਿ ਰਿਹਾ ਸੀ, ਲੇਕਿਨ ਅਸੀਂ ਉਸ ਨੂੰ ਕਿਹਾ ਵੀ ਅਸਲੀਅਤ ਹੋਣੀ ਚਾਹੀਦੀ ਹੈ, ਸਾਨੂੰ ਕੋਈ ਫੈਸਲਾ ਮਿਲਣਾ ਚਾਹੀਦਾ। ਪਰ ਲੇਕਿਨ ਉਹ ਸਾਨੂੰ ਫੇਰ ਮੋੜ ਕੇ ਕਹਿੰਦਾ, ਤੁਸੀਂ ਫੈਸਲਾ ਕਰ ਲਓ, ਇਹ ਆਪੇ ਹੀ ਹੋਰ ਕਿਸੇ ਨਾਲ ਫਾਹਾ ਲੈ ਲੈਣਗੇ। ਦੇਖੋ ਜੀ, ਜਦ ਹੋਰ ਕਿਸੇ ਨਾਲ ਫਾਹਾ ਲੈਣਗੇ, ਉਹ ਵੀ ਤਾਂ ਸਾਡਾ ਹੀ ਬੇਟਾ ਹੈ, ਸਾਡੇ ਨਾਲ ਵੀ ਫੇਰ ਦੁਬਾਰਾ ਕਰ ਸਕਦੇ ਨੇ ਸਾਨੂੰ। ਪਰ ਇਹ ਸਰਪੰਚ ਨੇ ਬਿਲਕੁਲ ਸਾਨੂੰ ਇਨਸਾਫ ਨਹੀਂ ਦਿਵਾਇਆ। ਉਹ ਬਿਲਕੁਲ ਗਲਤ ਪਾਸੇ ਹੀ ਚੱਲ ਰਿਹਾ, ਝੂਠ ਨੂੰ ਸੱਚ ਕਹਿ ਰਿਹਾ, ਸੱਚ ਨੂੰ ਝੂਠ ਕਹਿ ਰਿਹਾ ਹੈ। ਉਹ ਸਾਨੂੰ ਇਨਸਾਫ ਨਹੀਂ ਦਿਵਾ ਰਿਹਾ।
ਸਰਪੰਚ ਸਾਹਿਬ ਸਾਡੇ ਘਰ ਆਏ ਸੀਗੇ ਜੀ। ਮੈਨੂੰ ਦੂਜੇ ਦਿਨ ਹਸਪੀਟਲ ਤੋਂ ਛੁੱਟੀ ਮਿਲੀ ਸੀਗੀ, ਦੂਜੇ ਦਿਨ ਆਏ ਸੀ। ਆ ਕੇ ਉਹਨਾਂ ਨੇ ਦੇਖਿਆ ਸਾਰਾ ਕੁਝ, ਦੇਖ ਕੇ ਮੈਨੂੰ ਕਹਿੰਦੇ ਵੀ ਇਹ ਨਾ ਫਾਇਦਾ ਨਹੀਂ ਹੁੰਦਾ ਕੋਈ, ਤੁਸੀਂ ਫੈਸਲਾ ਕਰ ਲਓ। ਅਸੀਂ ਚਾਹੁੰਦੇ ਸੀਗੇ ਵੀ ਇੱਕ ਵਾਰ ਹੱਥ ਲੱਗੇ, ਕੱਲ੍ਹ ਨੂੰ ਫੇਰ ਮੇਰੇ 'ਤੇ ਹੱਥ ਚੱਕ ਸਕਦੇ ਨੇ ਜੀ, ਕੋਈ ਪਤਾ ਨਹੀਂ। ਜਦੋਂ ਮੇਰੀ ਕੋਈ ਰੰਜਿਸ਼ ਹੀ ਨਹੀਂ ਇਹਦੇ ਨਾਲ ਜੀ, ਨਾ ਮੈਂ ਇਹਦੇ ਬੇਟੇ ਨੂੰ ਅੱਜ ਤੱਕ ਕਦੇ ਕੋਈ ਦੇਖ ਕਿਹਾ ਸੀਗਾ। ਇੰਨਾ ਕੁ ਜ਼ਰੂਰ ਸੀ, ਜਿਹੋ ਜਿਹਾ ਇਹ ਮੈਨੂੰ ਦੇਖਦਾ ਸੀ ਮੋਟਰਸਾਈਕਲ 'ਤੇ ਜਾਂਦੇ ਨੂੰ, ਉਹ ਜਿਹਾ ਮੈਂ ਦੇਖਦਾ ਸੀਗਾ ਜੀ। ਬਸ ਇੰਨੀ ਕੁ ਸਾਡੀ ਗੱਲਬਾਤ ਸੀ, ਕੋਈ ਸਾਡੀ ਲੜਾਈ ਝਗੜਾ ਨਹੀਂ ਸੀ ਹੋਇਆ ਮੇਰਾ ਕਦੇ ਇਹਦੇ ਨਾਲ, ਕੋਈ ਇਹਦੇ ਪਿਓ ਨਾਲ ਝਗੜਾ ਨਹੀਂ ਹੋਇਆ ਮੇਰਾ ਅੱਜ ਤੱਕ ਜੀ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦਾ ਜੀ, ਇਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਅਰੈਸਟ ਕਿਉਂ ਨਹੀਂ ਕਰ ਰਹੇ ਹਜੇ ਤੱਕ? ਦੋਸ਼ੀ ਤਾਂ ਸ਼ਰੇਆਮ ਘੁੰਮ ਰਹੇ ਨੇ ਜੀ।
ਤੇ ਤੁਸੀਂ ਕੋਈ ਉੱਚ ਅਫਸਰ ਅੱਗੇ ਵੀ ਕੋਈ ਪੇਸ਼ ਹੋਏ ਹੋ ਜਾ ਕੇ?
ਅਸੀਂ ਕੱਲ੍ਹ ਡੀਸੀ ਖੰਨੇ ਗਏ ਸੀਗੇ ਜੀ, ਖੰਨੇ ਗਏ ਸੀਗੇ, ਉੱਥੇ ਆਪਣੀ ਐਪਲੀਕੇਸ਼ਨ ਜੋ ਲੱਗੀ ਸਾਤੋਂ ਅਸੀਂ ਲਾ ਕੇ ਦੁਬਾਰਾ ਉੱਥੇ ਆਏ ਹਾਂ ਜੀ।
ਅਗਰ ਪੁਲਿਸ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਨਹੀਂ ਕਰਦੀ, ਉਹਨਾਂ ਨੂੰ ਅਰੈਸਟ ਨਹੀਂ ਕਰਦੀ, ਤੇ ਤੁਹਾਡਾ ਫਿਰ ਅਗਲਾ ਕਦਮ ਕੀ ਹੋਵੇਗਾ?
ਮੇਰਾ ਅਗਲਾ ਕਦਮ ਇਹੀ ਹੋਊਗਾ, ਜਿੱਥੇ ਤੱਕ ਮੇਰੀ ਬਾਂਹ ਲੱਗੂਗੀ ਮੈਂ ਉੱਪਰ ਤੱਕ ਜਾਊਂਗਾ ਜੀ ਫਿਰ।
ਤੁਹਾਨੂੰ ਸਮਝੌਤੇ ਲਈ ਪ੍ਰੈਸ਼ਰਾਈਜ਼ ਕਰ ਰਹੇ ਨੇ?
ਹਾਂਜੀ, ਮੈਨੂੰ ਸਮਝੌਤੇ ਲਈ ਕਹਿ ਰਹੇ ਆ।
ਸਮਝੌਤਾ ਕਰ ਰਹੇ?
ਹਾਂਜੀ।
ਕਿੰਨੇ ਬੰਦੇ ਤੁਹਾਡੇ ਕੋਲ ਸਮਝੌਤੇ ਲਈ ਆ ਚੁੱਕੇ ਨੇ?
ਸਮਝੌਤੇ ਲਈ ਮੇਰੇ ਕੋਲ ਤਕਰੀਬਨ 4-5, ਤਿੰਨ ਚਾਰ ਬੰਦੇ ਆ ਚੁੱਕੇ ਨੇ ਜੀ। ਤਾਂ ਮੇਰੀ ਇਹੀ ਮੰਗ ਆ ਜੀ ਵੀ ਮੈਂ ਸਮਝੌਤਾ ਨਹੀਂ ਕਰਨਾ ਹੈਗਾ ਜੀ, ਮੈਂ ਬਣਦੀ ਜਿਹੜੀ ਕਾਰਵਾਈ ਆ ਉਹ ਕਰਨੀ ਆ। ਕੱਲ੍ਹ ਨੂੰ ਮੈਂ ਆਪਣੇ ਬੱਚਿਆਂ ਲਈ ਖੂਹ ਨਹੀਂ ਪੱਟਣਾ ਹੈਗਾ ਜੀ। ਅੱਜ ਬੰਦੇ ਨੇ ਮੈਨੂੰ ਕੱਟਦਾ, ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਵੀ ਕੱਟ ਸਕਦਾ।
ਸੀ ਉਹ ਦੇਖ ਕੇ ਇਸ ਬਾਰੇ ਸਾਡੇ ਕੋਲ ਆਏ ਸੀਗੇ ਸਰਪੰਚ ਸਾਹਿਬ, ਪੰਚ ਸਾਹਿਬ, ਉਹ ਕਹਿਣ ਲੱਗੇ ਇਹ ਤਾਂ ਬਹੁਤ ਬੁਰਾ ਹਾਲ ਕੀਤਾ ਪਿਆ, ਇਹ ਤਾਂ ਇੱਕ ਮਾਰਨ ਦੀ ਉਹ ਕਿਸਮ ਸੀਗੀ ਉਹਨਾਂ ਦੀ, ਇਹ ਤਾਂ ਮੇਰੇ ਸਤਿਗੁਰੂ ਨੇ ਹੀ ਇਸ ਨੂੰ ਆਪਦਾ ਹੱਥ ਦੇ ਕੇ ਉੱਤੇ ਇਸ ਦਾ ਸਾਨੂੰ ਦੁਬਾਰਾ ਜਨਮ ਦਿੱਤਾ ਹੈ।
ਕੀ ਮੰਗ ਕਰਦੇ ਹੋ ਜੀ ਪੰਜਾਬ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਪੁਲਿਸ ਕਿਸੇ ਸਿਆਸੀ ਦਬਾਅ ਕਰਕੇ ਜਾਂ ਹੋਰ ਕਾਰਨਾਂ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ?
ਹਾਂਜੀ, ਮੈਨੂੰ ਪੂਰੀ ਉਹ ਆ ਜੀ, ਤਾਂ ਹੀ ਦੋਸ਼ੀਆਂ ਨੂੰ ਇਸੇ ਕਰਕੇ ਨਹੀਂ ਗ੍ਰਿਫਤਾਰ ਕਰ ਰਹੀ। ਉਹ ਖੁਦ ਆਪ ਕਹਿ ਰਹੇ ਨੇ ਜੀ ਅਸੀਂ ਤਾਂ ਪੈਸਾ ਭਰਤਾ, ਸਾਡਾ ਕੀ ਵਿਗਾੜ ਲਿਆ, ਹੁਣ ਕੁਝ ਨਹੀਂ ਹੋਣਾ, ਆ ਜਾਓ ਇੱਥੇ ਵਾਪਸ ਪਿੰਡ 'ਚ।
ਰਾਤ ਨੂੰ ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਤਕਰੀਬਨ ਜੀ 9, 9:30 ਵਜੇ ਦੀ ਘਟਨਾ ਹੈ।
ਤੁਹਾਡੇ ਬੇਟਾ ਇਕੱਲੇ ਸੀ ਜਾਂ ਨਾਲ ਕੋਈ ਉਹਨਾਂ ਦੇ ਸੀ?
ਨਹੀਂ ਜੀ, ਇਕੱਲਾ ਬੇਟਾ ਸੀਗਾ, ਨਾਲ ਮੇਰਾ ਪੋਤਾ ਸੀਗਾ ਜੀ।
ਨਾਲ ਪੋਤਾ ਸੀਗਾ?
ਹਾਂਜੀ, ਹੋਰ ਕੋਈ ਨਹੀਂ।
ਕਿਹੜੇ ਕਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਰਸਤੇ 'ਚ ਘੇਰ ਕੇ ਉਹਦੀ ਕੁੱਟਮਾਰ ਕੀਤੀ?
ਗੁਰਪ੍ਰੀਤ ਸਿੰਘ ਸਨ ਆਫ ਵੀਰ ਬਹਾਦਰ ਸਿੰਘ ਤੇ ਸੋਹਣ ਸਿੰਘ ਡੈਂਪੀ ਸਨ ਆਫ ਸੋਹਣ ਸਿੰਘ ਦਾ ਲੜਕਾ, ਇਹ ਦੋਨਾਂ ਨੇ ਰਸਤੇ ਵਿੱਚ ਘੇਰ ਕੇ ਉਸ ਦੀ ਉਹ ਕਿਰਕੜਾ ਮਾਰ ਮਾਰ ਕੇ ਉੱਤੇ ਉੱਪਰ 7 ਵਾਰ ਕਰ ਦਿੱਤੇ।
ਹਾਂਜੀ, ਹਾਂਜੀ ਬਾਪੂ ਜੀ, ਤੁਹਾਡੀ ਕੋਈ ਇਸ ਜਿਹੜੇ ਵਿਅਕਤੀ ਜਿਨ੍ਹਾਂ ਨੇ ਹਮਲਾ ਕੀਤਾ, ਮਾਰਕੁੱਟ ਕੀਤੀ ਆ, ਇਹਨਾਂ ਨਾਲ ਕੋਈ ਨਿੱਜੀ ਰੰਜਿਸ਼, ਕੋਈ ਪੁਰਾਣੀ ਕੋਈ ਦੁਸ਼ਮਣੀ?
ਸਾਡੀ ਮੇਰੀ ਕੋਈ ਰੰਜਿਸ਼ ਨਹੀਂ ਸੀ ਜੀ ਉਹ।
ਨਹੀਂ ਜੀ, ਕੋਈ ਨਹੀਂ ਸੀਗੀ ਸਾਡੀ। ਉਹ ਜੇ ਉਹਦੇ ਬੱਚੇ ਨੂੰ, ਛੋਟੇ ਮੁੰਡੇ ਨੂੰ ਉਹਨਾਂ ਦੇ ਲੜਕੇ ਗਲਤ ਫਲਤ ਉਹਦੀ ਮਾਂ ਮਾਰਫਤ ਗੱਲਾਂ ਕਰਦੇ ਹੁੰਦੇ ਸੀਗੇ, ਉਹ ਆ ਕੇ ਦੱਸਦੇ ਹੁੰਦੇ ਸੀਗੇ ਸਾਨੂੰ ਹੈਂ। ਫਿਰ ਅਸੀਂ ਕਹਿਣਾ ਵੀ ਕੋਈ ਨਾ। ਫਿਰ ਇੱਕ ਦੋ ਗੇਰ ਅਸੀਂ ਕਿਹਾ ਵੀ ਆ ਵੀ ਤੁਹਾਡਾ ਮੁੰਡੇ ਬੋਲਦੇ ਨੇ ਦੇ ਲਿਆਏ ਨੇ। ਫਿਰ ਜੀ ਡਾਕਟਰ ਨੇ ਕਿਸੇ ਨੇ ਨਹੀਂ ਸਾਂਭੇ ਇੱਥੋਂ। ਫਿਰ ਉਹ ਲੁਧਿਆਣੇ ਸਿਵਲ ਹਸਪਤਾਲ ਗਏ ਨੇ। ਸਿਵਲ ਵਾਲਿਆਂ ਨੇ ਜੀ ਪਰਚਾ ਕੱਟਤਾ ਚੰਡੀਗੜ੍ਹ ਦਾ ਤੇ ਚੰਡੀਗੜ੍ਹ ਉਹ ਨਾ ਜਾ ਸਕੇ ਜੀ, ਕਹਿੰਦੇ ਸੀਰੀਅਸ ਵੱਧ ਹੋ ਗਿਆ। ਫਿਰ ਉਹ ਪੈੜੀਏ ਤੇ ਸਿੱਧੂ ਦੇ ਲੈ ਕੇ ਆਏ। ਸਿੱਧੂ ਨੇ 1.5 ਘੰਟਾ ਰੱਖ ਕੇ ਜੀ ਉਹਨੇ ਵੀ ਜਵਾਬ ਦੇਤਾ।
ਅੱਛਾ ਜੀ।
ਫਿਰ ਦੁਬਾਰੇ ਐਂਬੂਲੈਂਸ ਕਰੀ ਜੀ, ਫਿਰ ਹੋਰ ਡਾਕਟਰ ਨਾਲ ਗੱਲਬਾਤ, ਚਾਰ ਹਸਪਤਾਲ ਹੀ ਫਿਰ ਕੇ 9:30 ਵਜੇ ਦੀ ਗੱਲ ਹੋਈ ਹੋਈ ਇਹਨਾਂ ਨੂੰ 4:30 ਵੱਜ ਗਏ ਤੜਕੇ ਦੇ। ਮੁੰਡਾ ਮੇਰਾ ਜੀ ਬਹੁਤ ਨੁੱਚੜ ਗਿਆ, ਨੁੱਚੜਿਆ ਹੋਇਆ। ਫਿਰ ਇਹਨਾਂ ਨੇ ਕਿਸੇ ਡਾਕਟਰ ਨਾਲ ਹੋਰ ਗੱਲ ਕਰਕੇ ਫਿਰ ਇਹ ਲੁਧਿਆਣੇ ਲਿਜਾ ਕੇ ਹਸਪੀਟਲ ਰੱਖਿਆ। ਫਿਰ ਉਹਨਾਂ ਨੇ ਦੇਖਭਾਲ ਕਰੀ ਆ।
ਤੇ ਜੇ ਬਾਅਦ ਤੁਸੀਂ ਪੁਲਿਸ ਕੋਲੇ ਰਿਪੋਰਟ ਕੀਤੀ, ਪੁਲਿਸ ਨੇ ਤੁਹਾਨੂੰ ਕੀ ਕਿਹਾ ਬਾਅਦ ਚ?
ਬਾਅਦ ਚ ਜੀ ਸਾਡੀ ਤਾਂ ਕੋਈ ਸੁਣਵਾਈ ਓ ਨਹੀਂ ਹੋਈ। ਪੁਲਿਸ ਨੇ ਉੱਥੋਂ ਬਿਆਨ ਲਿਆਂਦੇ ਨੇ।
ਤੁਸੀਂ ਕਿਹਾ ਨਹੀਂ ਵੀ ਗ੍ਰਿਫਤਾਰ ਕਰੋ ਉਹਨਾਂ ਨੂੰ?
ਗ੍ਰਿਫਤਾਰ ਕਹਿੰਦੇ ਕਿ ਵੀ ਤੁਸੀਂ ਕਰੋ,
ਤੁਸੀਂ ਖੁਦ ਕਰੋ ਗ੍ਰਿਫਤਾਰ,
ਤੁਸੀਂ ਕਰੋ, ਤੁਸੀਂ ਸਾਨੂੰ ਦੱਸੋ, ਮੌਕਾ ਦੱਸੋ, ਅਸੀਂ ਉੱਥੇ ਆਵਾਂਗੇ।
ਅੱਛਾ, ਇੱਕ ਬਜ਼ੁਰਗ ਜੋੜਾ ਜੋ ਲਗਾਤਾਰ ਪਿਛਲੇ 20 ਦਿਨਾਂ ਤੋਂ ਲਗਾਤਾਰ ਪੁਲਿਸ ਥਾਣਿਆਂ ਦੇ ਗੇੜੇ ਮਾਰ ਰਿਹਾ, ਪਰੰਤੂ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਜੋ ਇਹਨਾਂ ਦਾ ਲੜਕਾ, ਉਸ ਦੇ ਬਹੁਤ ਹੀ ਗੰਭੀਰ ਸੱਟਾਂ ਮਾਰੀਆਂ ਗਈਆਂ ਨੇ। ਧਾਰਾ ਜੋ ਹੈਗੀ ਹੈ BNS 118, 115 ਤੇ 351 BNS act, attempt to murder, ਇਰਾਦਾ ਕਤਲ ਦੀ ਤੋਂ ਧਾਰਾ ਲੱਗੀ ਹੋਈ ਹੈ। ਪਰੰਤੂ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਜੋ ਦੋਸ਼ੀ ਵਿਅਕਤੀ ਨੇ ਉਹਨਾਂ ਦੇ ਉੱਪਰ ਕੋਈ ਦਬਿਸ਼ ਨਹੀਂ ਪਾਈ ਜਾ ਰਹੀ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਪਰਿਵਾਰ ਬਿਲਕੁਲ ਨਿਰਾਸ਼ ਹੋ ਚੁੱਕਿਆ। ਹਾਂਜੀ ਬਾਪੂ ਜੀ, ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਜੀ ਇਨਸਾਫ ਮਿਲਣਾ ਚਾਹੀਦਾ। ਜਾਂ ਸਾਨੂੰ ਇਨਸਾਫ ਮਿਲੂਗਾ ਤਾਂ ਹੀ ਸਾਡਾ ਕਲੇਜਾ ਠੰਡਾ ਹੋਊਗਾ, ਨਹੀਂ ਤਾਂ ਓਨਾ ਚਿਰ ਅੱਗ ਬੱਗੂ ਤਪਦਾ ਰਹੂ। ਇੱਕੜੇ ਅਸੀਂ ਤਾਂ ਗਰਮੇ ਰਹਾਂਗੇ, ਲੇਕਿਨ
ਸਾਤੋਂ ਸਾਡਾ ਬੇਟਾ ਦੇਖਿਆ ਨਹੀਂ ਜਾਂਦਾ, ਜਿੱਕਣ ਉਹਦੇ ਸੱਟਾਂ ਮਾਰ ਕੇ ਮੰਜੇ ਤੇ ਪਾਇਆ ਪਿਆ, ਉਹ ਕਿੱਥੋਂ ਖਾਣ? ਇਹ ਤਾਂ ਉਦਣ ਦੇ ਕੰਮ ਆਪ ਕੰਮ ਕਾਰ ਕਰਦੇ ਨੇ। ਅਸੀਂ ਸਾਰੇ ਟੱਬਰ ਦੀ ਦੇਖਭਾਲ 'ਚ ਅਸੀਂ ਇੰਨਾ ਰੁਪਈਆ ਲਾਤਾ ਜਾਂ ਵੀ ਮੇਰਾ ਮੁੰਡਾ ਚੱਜ ਨਾਲ ਤੁਰ ਨਹੀਂ ਸਕਦਾ।
ਕੀ ਬੇਟਾ ਕੀ ਕੰਮ ਕਰਦਾ ਬੀਬੀ?
ਉਹ ਤਾਂ ਮਾੜਾ ਮੋਟਾ ਜਾਂ ਦਿਹਾੜੀ ਜੋਤਾ ਕਰਦਾ ਜਾਂ ਮਾੜਾ ਮੋਟਾ ਰਾਜਗਿਰੀ ਕਰਦਾ ਸੀਗਾ।
ਲਗਾਤਾਰ ਮਤਲਬ 20 ਦਿਨ ਤੋਂ ਹੁਣ ਬੈੱਡ ਦੇ ਉੱਪਰ ਪਿਆ, ਕੋਈ ਕੰਮ ਕਰ ਨਹੀਂ ਤੇ ਘਰ ਦਾ ਖਰਚਾ ਮੁਸ਼ਕਲ ਹੋ ਗਿਆ।
ਨਾ ਜੀ, ਨਾ ਨਾ, ਮੁਸ਼ਕਲ ਹੋ ਗਿਆ ਜੀ। ਉਹਨਾਂ ਦੇ ਨਿਆਣਿਆਂ ਦੀਆਂ ਫੀਸਾਂ ਉਹ ਪਈਆਂ ਨੇ, ਫਿਰ ਉਹਨਾਂ ਦੇ ਲੋਨ ਲੂਨ ਲੈ ਕੇ ਆਪਣਾ ਘਰ ਦਾ ਸਰਕਲ ਚਲਾ ਰਹੇ ਨੇ। ਉਹ ਕਿੱਥੋਂ ਚਲਵਾਉਣ, ਕਿੱਥੋਂ ਚਲਵਾਉਣ? ਜਿਹੜੇ ਅਸੀਂ ਮਾਂ-ਬਾਪ ਬਜ਼ੁਰਗ ਸੀਗੇ ਬੈਠੇ, ਅਸੀਂ ਉਦੋਂ ਝੁਰ ਕੇ ਡਿੱਗ ਗਏ। ਸਾਨੂੰ ਡਾਕਟਰ ਦਵਾਈ ਨਹੀਂ ਦੇ ਰਿਹਾ। ਹੁਣ ਕਹਿੰਦਾ ਵੀ ਸਾਨੂੰ ਕੀ ਪਤਾ ਕੀ ਤਕਲੀਫ ਆ ਤੁਹਾਨੂੰ।
ਵੀ ਅਸੀਂ ਤਾਂ ਹੁਣ ਤੁਹਾਡੇ ਕੋਲੇ ਪਿੱਟਣਾ ਵੀ ਸਾਡੀ ਕਾਹਤੇ ਸੁਣਵਾਈ ਨਹੀਂ ਹੋਣੀ ਚਾਹੀਦੀ, ਵੀ ਸਾਡੀ ਇਸ ਗੱਲ ਦੀ ਨਿਰਖ ਹੋਣੀ ਚਾਹੀਦੀ ਆ, ਪਰਖ ਹੋਣੀ ਚਾਹੀਦੀ ਆ ਵੀ ਨਜਾਇਜ਼ ਮਾਰੇ ਗਏ। ਜੇ ਸਾਡੀ ਕੋਈ ਹੁੰਦੀ ਦੁੱਖ ਤਕਲੀਫ ਹੁੰਦੀ, ਸਾਡੀ ਲੜਾਈ ਝਗੜਾ ਹੁੰਦੀ, ਫਿਰ ਅਸੀਂ ਦੱਸਦੇ ਆ, ਅਸੀਂ ਕਰਦੇ ਵੀ, ਸਾਨੂੰ ਪਤਾ ਵੀ ਲੱਗਦਾ। ਅਸੀਂ ਤਾਂ ਨਿਭੋਲ ਮਾਰੇ ਗਏ, ਅਸੀਂ ਤਾਂ ਇਹ ਲੋਕਾਂ ਨੇ ਅੰਦਰ ਵਾੜਤੇ, ਪਰ ਸਾਨੂੰ ਰਹਿਣਾ ਵੀ ਜੀਣਾ ਵੀ ਬਹੁਤ ਦੁੱਭਰ ਹੋਇਆ ਪਿਆ ਹੁਣ।
ਹਾਂਜੀ ਬਾਪੂ ਜੀ, ਲਗਭਗ ਕਿੰਨਾ ਕੁ ਖਰਚਾ ਤੁਹਾਡੇ ਬੇਟੇ ਦੇ ਇਲਾਜ ਉੱਪਰ ਹੋ ਚੁੱਕਿਆ?
ਖਰਚਾ ਤਾਂ ਦੇਖੋ ਜੀ, ਲੇਕਿਨ ਤਿੰਨ ਦੇ 2.5-3 ਦੇ ਲਗਭਗ ਤਾਂ ਹਸਪਤਾਲ ਦਾ ਹੋ ਗਿਆ, ਜੋ ਗੱਡੀਆਂ ਦਾ ਕਿਰਾਇਆ ਭਾੜਾ ਸਾਡਾ, ਲੇਕਿਨ ਜੋ ਸਾਡੀ ਇੰਨੀ ਇੱਧਰ ਉੱਧਰ ਭੱਜ ਨੱਠ ਦੇ ਵਿੱਚ ਹੋਇਆ, ਲੇਕਿਨ ਸਾਡਾ ਬਹੁਤ ਜ਼ਿਆਦਾ ਖਰਚਾ ਹੋ ਚੁੱਕਿਆ ਹੈ।
ਨਾ ਹੋਣ ਦੇ ਕਰੀਬ ਹੈ, ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਤੁਸੀਂ ਜੋ ਦੋਸ਼ੀ ਨੇ ਸਾਨੂੰ ਦੱਸੋ ਕਿੱਥੇ ਦੋਸ਼ੀ ਨੇ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਬੜੀਆਂ ਆਸ ਤੇ ਉਮੀਦ ਦੇ ਨਾਲ ਲੋਕਾਂ ਨੇ, ਆਮ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਂਦਾ ਸੀ ਕਿ ਉਹਨਾਂ ਨੂੰ ਇਨਸਾਫ ਮਿਲੇਗਾ, ਵਧੀਆ ਸਿਹਤ ਅਤੇ ਸਿੱਖਿਆ ਦੀਆਂ ਸਹੂਲਤਾਂ ਮਿਲਣਗੀਆਂ, ਪਰੰਤੂ ਧਰਾਤਲੀ ਪੱਧਰ ਤੇ ਇਸ ਤਰ੍ਹਾਂ ਦਾ ਕੁਝ ਨਹੀਂ ਹੋ ਰਿਹਾ। ਕਰਪਸ਼ਨ ਹੋਰ ਵੱਧ ਗਈ ਹੈ। ਸਰਕਾਰੀ ਦਫ਼ਤਰਾਂ ਦੇ ਵਿੱਚ ਜੋ ਕੰਮ ਨੇ ਉਹ ਬਿਨਾਂ ਕਿਸੇ ਲੈਣ ਦੇਣ ਤੋਂ ਨਹੀਂ ਹੋ ਰਹੇ, ਜਿਸ ਕਰਕੇ ਆਮ ਲੋਕ ਨਿਰਾਸ਼ਾ ਦੇ ਆਲਮ ਵਿੱਚ ਹਨ।
ਨਹੀਂ ਕਰ ਰਹੇ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਅਸੀਂ ਤਾਂ ਜੀ ਇਹੀ ਗੱਲ ਕਹਿੰਦੇ ਆ ਵੀ ਸੁਣਵਾਈ ਹੋਵੇ। ਅਸੀਂ ਆਪਣਾ ਬੱਚੇ ਤੇ ਘਰ ਵੇਚਣ ਨੂੰ ਵੀ ਤਿਆਰ ਆ, ਅਸੀਂ ਘਰ ਵੇਚ ਕੇ ਵੀ ਆਪਣੇ ਬੇਟੇ ਤੇ ਲਾ ਦਾਂਗੇ ਵੀ, ਪਰ ਜਾਇਜ਼ ਹੋਵੇ ਸਾਡੇ ਨਾਲ, ਨਜਾਇਜ਼ ਨਾ ਹੋਵੇ। ਜਾਇਜ਼ ਸਾਡੇ ਨਾਲ ਪੁੱਛਣੀ ਚਾਹੀਦੀ ਆ ਵੀ ਇਹ ਗੱਲ ਤੁਹਾਡੇ ਨਾਲ ਕਿਵੇਂ ਹੋਈ ਆ। ਕਦੇ ਵੀ ਸਾਡੀ ਗੱਲਬਾਤ ਇਹੋ ਜਿਹੀ ਹੋਈ ਨਹੀਂ ਸੀਗੀ ਜਿਹੀ ਜੀ ਇਹਨਾਂ ਨੇ ਚੁੱਪ ਕੀਤਿਆਂ ਨੂੰ ਸਾਨੂੰ ਦੱਬਿਆ। ਅਜੇ ਵੀ ਮੋਟਰਸਾਈਕਲ ਐਂ ਲਿਖਾਉਂਦੇ ਨੇ ਵੀ ਅਸੀਂ ਬਹੁਤ ਪਹਿਲਵਾਨ ਬਣੇ, ਪਰ ਇੰਨੀ ਜੋਗੇ ਅਸੀਂ ਹੈ ਨਹੀਂ ਜੀ। ਅਸੀਂ ਤਾਂ ਡੰਗ ਹੀ ਡੰਗ ਕਰਕੇ ਖਾਣ ਵਾਲੇ ਆ, ਜਿਹੜੇ ਸਾਨੂੰ ਮਹੀਨਾ ਹੋ ਗਿਆ ਅੱਜ ਅੰਦਰ ਵਾੜੇ ਬੈਠਿਆਂ ਨੂੰ।
ਸੋ ਇਹ ਹੈ ਪਿੰਡ ਰਾਮਪੁਰ ਦਾ ਬਜ਼ੁਰਗ ਜੋੜਾ, ਜਿਸ ਜੋ ਇਨਸਾਫ ਦੇ ਲਈ ਦਰ-ਬਦਰ ਭਟਕ ਰਿਹਾ।